ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਵੱਢਣੀ ਆ ਸਰੋਂ। ਇੱਕ ਤਾਂ ਆਪਾਂ ਕੱਲ੍ਹ ਵੱਢੀ ਸੀ, ਉਹ ਆਪਾਂ ਮੰਡੀ ਦੇ ਵਿੱਚ ਲਾ ਆਏ ਸੀਗੇ, ਤੇ ਅੱਜ ਵੀ ਵੱਢਣੀ ਆਪਾਂ ਸਰੋਂ। ਤੇ ਆਹ ਜਿਹੜੀ ਆਹ ਸਰੋਂ ਆਪਣੀ, ਇਹ ਵੀ ਆਪਾਂ ਵੱਢਾਂਗੇ। ਬਾਕੀ ਤੁਸੀਂ ਮਾਹੌਲ ਚੈੱਕ ਕਰ ਸਕਦੇ ਹੋ। ਝੰਡਾ ਆਪਣਾ ਦੇਖੋ ਲਹਿਰਾ ਰਿਹਾ, ਫਿਰਦੇ ਨੇ ਕਤੂਰੇ। ਤੇ ਵਾਲ ਆਪਣੇ ਹੋ ਗਏ ਕਟਾਉਣ ਵਾਲੇ। ਦੇਖੋ ਕਿੰਨਾ ਔਡ ਜਿਹਾ ਲੱਗਦਾ ਮੂੰਹ, ਮਤਲਬ ਜ਼ਿਆਦੇ ਵੱਡੇ ਵੱਡੇ ਹੋ ਗਏ। ਕਟਾਵਾਂਗੇ ਆਪਾਂ ਬਸ, ਕੱਲ੍ਹ ਨੂੰ ਕਟਾਵਾਂਗੇ। ਐਂ ਤਾਂ ਯਾਰ ਹੋਰ ਲੋਟ ਦਾ ਲੱਗਦਾ, ਮਤਲਬ ਔਡ ਜਿਹਾ। ਇਹ ਆਪਾਂ ਆ ਗਏ ਆਪਣੇ ਅਗਲੀ ਮੋਟਰ ਤੇ, ਜਿੱਥੇ ਤੁਹਾਨੂੰ ਡੇਕ ਦਿਖ ਰਹੀ ਹੈ। ਇੱਥੇ ਆਪਣਾ ਪਾਈਪ ਦੱਬਿਆ ਹੋਇਆ, ਮਤਲਬ ਜਿਹੜਾ ਤੁਹਾਨੂੰ ਉੱਦੇ ਦੱਸਿਆ ਸੀ ਇੱਕ ਦਿਨ ਮੈਂ। ਤੇ ਆ ਵੀ ਆਪਣੀ ਆ, ਇਹ ਆਪਾਂ ਨੇ ਲਈ ਥੋੜ੍ਹੀ ਜ਼ਮੀਨ ਠੇਕੇ ਤੇ। ਇੱਧਰ ਜਾਂਦਾ ਚੋਆ। ਦੇਖੋ ਕਣਕ ਪੂਰੀ ਵਧੀਆ ਐਤਕੀ ਕਣਕ ਤਾਂ। ਬਾਕੀ ਦੇਖਦੇ ਹਾਂ ਆਪਾਂ ਵੀ ਮੌਸਮ ਵਧੀਆ ਰਹੇ, ਵਧੀਆ ਹੀ ਹੋਊਗੀ ਕਣਕ ਫਿਰ। ਬਾਕੀ ਤੁਸੀਂ ਇੱਧਰ ਸੀਨਰੀ ਚੈੱਕ ਕਰੇ ਸਕਦੇ ਹੋ, ਕਿੰਨੀ ਵਧੀਆ ਸੀਨਰੀ ਬਣਦੀ ਆ। ਆਹ ਕਿਆਰਾ ਆਪਣਾ ਯਾਰ ਥੋੜ੍ਹਾ ਜਿਹਾ ਮਤਲਬ ਹਨੇਰੀ ਨਾਲ ਖਰਾਬ ਹੋ ਗਿਆ ਸੀ, ਬਾਕੀ ਕਣਕ ਠੀਕ ਆ। ਤੇ ਮਿੱਤਰੋ, ਆਹ ਉਰੇ ਦੱਬਿਆ ਹੋਇਆ ਪਾਈਪ ਦੇਖੋ, ਆਹ ਪਾਈਪ ਦੀ ਨਿਸ਼ਾਨੀ ਛੱਡੀ ਹੋਈ ਆ। ਇਹ ਜਦੋਂ ਆਪਾਂ ਨੂੰ ਲੋੜ ਹੁੰਦੀ ਆ ਪਾਣੀ ਦੀ, ਫਿਰ ਆਪਾਂ ਉੱਧਰੋਂ ਮੋਟਰ ਛੱਡ ਕੇ ਤੇ ਇੱਧਰ ਪਾਣੀ ਆ ਜਾਂਦਾ। ਖਾਲ ਬਣਿਆ ਹੋਇਆ। ਤੇ ਡੇਕ ਦੇਖੋ ਤੁਸੀਂ ਆਪਣੀ ਵਧੀਆ ਛਾਂ ਦੇਣ ਵਾਲੀ ਹੋ ਗਈ, ਮਤਲਬ ਸ਼ੈਰੀ ਮਾਨ ਦੇ ਗਾਣੇ ਵਾਂਗੂ ਹਾੜ ਦੀ ਗਰਮੀ, ਡੇਕ ਦੇ ਥੱਲੇ ਮੰਜਾ ਡਾਹ ਕੇ ਬੈਠਾ ਸੀ। ਮੰਜਾ ਤਾਂ ਆਪਣੇ ਕੋਲ ਉਰੇ ਹੈ ਨਹੀਂ, ਤੇ ਆਪਾਂ ਉਰੇ ਐਂ ਬੈਠੇ ਹਾਂ। ਦੇਖੋ, ਸਰੋਂ ਤਾਂ ਵੱਢ ਲਈ, ਦੇਖੋ ਉਹ ਦੂਰ ਤੱਕ। ਬਸ ਭਰੇ ਪਾ ਰਹੇ ਨੇ ਡੈਡੀ ਹੋਰੀਂ। ਤੇ ਸਵੇਰੇ ਇਹ ਆਪਾਂ ਇਹ ਵੀ ਲੈ ਕੇ ਜਾਵਾਂਗੇ ਮੰਡੀ ਦੇ ਵਿੱਚ ਟਰਾਲੀ 'ਚ ਭਰ ਕੇ। ਬਾਕੀ ਤੁਸੀਂ ਦੇਖੋ ਬੱਦਲ ਚੈੱਕ ਕਰੇ ਸਕਦੇ ਹੋਗੇ ਆਪ ਹੀ, ਕਿੰਨਾ ਸੋਹਣਾ ਵਿਊ ਆ।
ਟਰੈਕਟਰ ਆਪਣਾ ਆ ਗਿਆ, ਦੇਖੋ ਜੀ, ਸਰੋਂ ਲੱਦੀ ਸੀ ਆਪਾਂ, ਉਹ ਲਾਉਣੀ ਆ ਮੰਡੀ ਦੇ ਵਿੱਚ ਉਰੇ। ਆ ਗਿਆ ਟਰੈਕਟਰ ਦੇਖੋ। ਚਲੋ ਜੀ, ਲਾ ਦਿਓ ਜੀ, ਲਾ ਦਿਓ। ਹਾਂਜੀ, ਜਿਹੜੀ ਆਪਾਂ ਸਰੋਂ ਵੱਢਣੀ ਸੀ ਵੱਢ ਲਈ ਤੇ ਭਰੇ ਹੀ ਬੰਨ੍ਹ ਲਈ ਸੀ, ਇਹਦੇ ਚੱਕ ਰਿਹਾ ਹੁਣ। ਟਰੈਕਟਰ ਆਪਣਾ ਖੜਾ ਉੱਧਰ ਦੂਰ ਥੋੜ੍ਹਾ ਜਿਹਾ, ਉਹ ਜੇ ਤੁਹਾਨੂੰ ਦਿਖ ਰਿਹਾ। ਬਸ ਇਹ ਵੀ ਆਪਾਂ ਮੰਡੀ 'ਚ ਲੈ ਕੇ ਆਵਾਂਗੇ ਹੁਣ। ਬੋਲ ਰਿਹਾ, ਬੋਲ। ਹੁਣ ਆਪਾਂ ਚੱਲੇ ਜੀ ਦੁਬਾਰੋਂ ਮੰਡੀ ਦੇ ਵਿੱਚ ਦੂਜਾ ਗੇੜਾ ਲੈ ਕੇ। ਟਰਾਲੀ ਦਿਖਾ। ਖੜਕੂ ਜਰਾ ਨਾ। ਹਾਂਜੀ, ਅੱਜ ਆਪਾਂ ਫੇਰ ਆ ਗਏ ਮੰਡੀ ਦੇ ਵਿੱਚ। ਸਰੋਂ ਕੱਢਣੀ ਆਪਾਂ ਆਹ ਵਾਲੀ ਜਿਹੜੀ ਕੱਲ੍ਹ ਰੱਖੀ ਸੀ ਆਪਾਂ। ਤੇ ਹੜੰਬੇ ਵਾਲਾ ਆ ਰਿਹਾ ਬਾਈ, ਫੇਰ ਆਪਾਂ ਕੱਢਾਂਗੇ। ਤੇ ਆਪਾਂ ਪੈਰਾਂ ਵਾਲੀ ਰੇਸ ਵੀ ਲਿਆਂਦੀ, ਘਰੇ ਪਈ ਆ, ਤੇ ਉਹ ਵੀ ਆਪਾਂ ਲਵਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ ਫਿਰ ਬਾਅਦ ਚ। ਹਾਂਜੀ, ਹੜੰਬਾ ਆਪਣਾ ਆ ਗਿਆ ਸੀਗਾ, ਦੇਖੋ ਸਰੋਂ ਨਿਕਲ ਰਹੀ ਆ। ਹਾਂਜੀ, ਅੱਜ ਆਪਾਂ ਬੀਜਣੀ ਆ ਮੱਕੀ। ਤੇ ਆਹ ਹਲ ਵੀ ਆਪਾਂ ਪਾ ਲਏ, ਮਤਲਬ ਉਹਦੇ ਵਾਲੇ ਖੁੱਡ ਕੱਢਣ ਵਾਲੇ। ਚੱਲਦੇ ਹਾਂ ਹੁਣ ਆਪਾਂ ਖੇਤ ਬਸ। ਹਾਂਜੀ, ਤੁਰ ਪਏ ਸੀ ਆਪਾਂ ਘਰੋਂ ਤਾਂ, ਜਾ ਰਹੇ ਹਾਂ ਰਸਤੇ ਦੇ ਵਿੱਚ। ਸਰੋਂ ਤਾਂ ਹੀ ਆਪਾਂ ਕੱਢ ਲਿਆਂਦੀ ਸੀ ਕੱਲ੍ਹ, ਤੇ ਅੱਜ ਖੇਤ ਆਪਾਂ ਆ ਗਏ ਸੀ ਦੁਬਾਰੋਂ। ਅੱਜ ਜਿਹੜਾ ਆਪਾਂ ਸਰੋਂ ਵੱਢੀ ਸੀ ਉਦੋਂ, ਉਥੋਂ ਵਾਹ ਰਹੇ ਹਾਂ। ਚੱਲ ਰਿਹਾ ਟਰੈਕਟਰ ਆਪਣਾ, ਰੂਟਾਵੇਟਰ ਨਾਲ ਵਾਹ ਰਹੇ ਹਾਂ ਆਪਾਂ। ਦੋ ਵਾਰ ਵਾਹਾਂਗੇ। ਖੁੱਡ ਤਾਂ ਆਪਣੇ ਪੈ ਗਏ ਦੇਖੋ, ਬਸ ਇੱਕ ਖੁੱਡ ਰਹਿ ਗਿਆ ਇੱਧਰੋਂ। ਸਵੇਰ ਦੇ ਯਾਰ ਆਪਣੇ ਤਾਂ ਖੁੱਡ ਹੀ ਨਹੀਂ ਸੈੱਟ ਆ ਰਿਹਾ ਅੱਜ, ਕੋਈ ਸੈਟਿੰਗ ਜਿਹੀ ਆਈ ਨਹੀਂ, ਮਸਾਂ ਆਈ ਆ। ਬਸ ਹੁਣ ਇੱਕ ਖੁੱਡ ਰਹਿ ਗਿਆ, ਇਹ ਵੀ ਪਾ ਦਾਂਗੇ।
ਮੱਕੀ ਤਾਂ ਆਪਾਂ ਬੀਜਤੀ, ਦੇਖੋ ਜੇ ਤੁਹਾਨੂੰ ਦਿਖ ਜਾਂਦੇ ਗਲੀਆਂ ਜਿਹੀਆਂ। ਤੇ ਰਾਤ ਪੈ ਗਿਆ ਸੀਗਾ ਮੀਂਹ, ਤਾਂ ਕਰਕੇ ਥੋੜ੍ਹਾ ਜੰਮ ਜਿਹਾ ਗਿਆ ਥਾਂ, ਵੈਸੇ ਵੀ ਰਵਾਉਣੀ ਸੀਗੀ। ਕਣਕ ਵੀ ਬਸ ਆਪਣੀ ਆਈ ਪਈ ਆ, ਥੋੜ੍ਹੇ ਦਿਨਾਂ ਤੱਕ, 4-5 ਦਿਨਾਂ ਤੱਕ ਵੱਢਾਂਗੇ ਆਪਾਂ। ਤੇ ਅੱਜ ਆਪਾਂ ਰੇਸ ਵੀ ਲਵਾ ਕੇ ਲਿਆਵਾਂਗੇ ਟਰੈਕਟਰ ਤੇ। ਹਾਂਜੀ, ਜਿਵੇਂ ਤੁਹਾਨੂੰ ਦੱਸਿਆ ਸੀ ਆਪਾਂ ਨੇ ਵੀ ਰੇਸ ਲਵਾਉਣੀ ਆ ਪੈਰ ਵਾਲੀ, ਤੇ ਆਪਾਂ ਲਵਾਉਣ ਆ ਗਏ ਸੀ ਮਿਸਤਰੀ ਦੇ। ਤੇ ਹੁਣ ਬਾਗੀ ਸੀ ਲਾਈਟ, ਆਹ ਪਿਆ ਆਪਣਾ ਉਹ ਪੈਰ ਰੱਖਣ ਵਾਲਾ, ਤੇ ਰੇਸ ਆਪਣੀ ਪਈ ਉੱਧਰਲੇ ਪਾਸੇ। ਆਹ ਦੇਖੋ, ਆਹ ਪਈ ਆ ਰੇਸ। ਤੇ ਹੁਣ ਬਾਗੀ ਲਾਈਟ, ਜਦੋਂ ਲਾਈਟ ਆਊ ਫਿਰ ਦੇਖਦੇ ਆਂ ਵੀ ਕੰਮ ਚਲਾਈਏ ਦੁਬਾਰੋਂ। ਦੇਖਦੇ ਆਂ ਲਾਈਟ ਆਊ ਕਿ ਨਾ, ਜੇ ਆ ਜੇ ਤਾਂ ਵਧੀਆ। ਹਾਂਜੀ, ਹੁਣ ਮੈਂ ਆ ਗਿਆ ਸੀਗਾ ਘਰੇ, ਤੇ ਰੇਸ ਆਪਣੀ ਹਜੇ ਲੱਗੀ ਨਹੀਂ ਕਿਉਂਕਿ ਲਾਈਟ ਵਗ ਗਈ ਸੀ, ਤੇ ਆਥਣੇ ਆਪਾਂ ਲਵਾ ਕੇ ਲਿਆਵਾਂਗੇ। ਇਹ ਹਲ ਆਪਾਂ ਪਾ ਲਏ ਉਹਦੇ ਵਾਲੇ ਬਾਜਰਾ ਬੀਜਣ ਵਾਲੇ। ਚੱਲਦੇ ਆਪਾਂ ਹੁਣ ਖੇਤ, ਮਾਰਦੇ ਹਾਂ ਸੈਲਫ ਟਰੈਕਟਰ ਦੀ। ਬਾਜਰਾ ਤਾਂ ਜੀ ਆਪਾਂ ਬੀਜਤਾ ਦੇਖੋ, ਤੇ ਦੇਖੋ ਬੱਦਲ। ਰੇਸ ਆਪਾਂ ਅੱਜ ਦੇਖਦੇ ਹਾਂ ਆਥਣੇ ਲਵਾ ਕੇ ਲੈ ਕੇ ਆਈਏ ਜਾਂ ਸਵੇਰੇ।